ਡਿੰਪੀ ਢਿੱਲੋਂ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜੀ, ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹੋ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ?
ਹਾਂਜੀ, ਦੇਖੋ, ਹਰ ਬੰਦੇ ਨੂੰ ਚਾਅ ਤਾਂ ਬਹੁਤ ਜ਼ਿਆਦਾ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਰੇ ਨੇ ਮਿਹਨਤ ਕੀਤੀ ਹੈ। ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਿੱਲੋਂ ਨਹੀਂ ਵੀ ਮੈਂ ਕੁਛ ਕਰਤਾ, ਕਿ ਮੈਂ ਮੇਰੇ ਕੋਲੇ ਕੋਈ ਇਹੋ ਜਿਹੀ ਜਾਦੂ ਦੀ ਛੜੀ ਸੀ ਜਿਹੜਾ ਮੈਂ ਘੁਮਾਤੀ। ਇਹਨਾਂ ਦੀ ਬਦੌਲਤ ਹੀ ਹੈ ਜੀ, ਜਿਹੜੇ ਲੋਕ ਪਿਆਰ ਦੇ ਰਹੇ ਆ, ਇੱਥੇ ਆਏ ਆ, ਪਿਆਰ ਕਰਦੇ ਆ, ਇਹਨਾਂ ਕਰਕੇ ਮੈਂ ਆ, ਮੇਰੇ ਕਰਕੇ ਇਹ ਨਹੀਂ। ਤੇ ਆਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਹੈ ਜੀ। ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਹੈ, ਸ਼ਾਮਲ ਹੋਣਾ। ਪਰਮਾਤਮਾ ਸੋਹਣਾ ਟਾਈਮ ਲਿਆਵੇ, ਹੋਰ ਦੋ ਤਿੰਨ ਘੰਟੇ ਆ ਜੀ, ਸਾਰਾ ਕੁਝ ਕਲੀਅਰ ਹੋ ਜਾਊਗਾ। ਸੋ ਮੈਂ ਜੋ ਵੀ ਹਾਂ ਜੀ, ਇਹਨਾਂ ਕਰਕੇ।
ਅੱਜ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਮਾਤਾ ਜੀ ਕੋਲੇ ਬੈਠ ਕੇ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ, ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ?
ਹਾਂਜੀ। ਸਰ ਦੇਖੋ, ਇਲੈਕਸ਼ਨ ਆ ਜੀ, ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ, ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ, ਜੋ ਵੀ ਹੈ, ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ, ਦਿਲ ਤਾਂ ਧੜਕਦਾ ਹੀ ਹੈ।
ਹੂੰ
ਬਟ ਕੌਨਫੀਡੈਂਟ ਹਾਂ ਜੀ, ਬਹੁਤ ਜ਼ਿਆਦਾ ਉਮੀਦ ਆ ਵੀ ਗੱਲ ਹੀ ਕੋਈ।
ਹੌਸਲਾ ਵਧਾਉਣ ਲਈ ਸਾਰੇ ਆ ਗਏ, ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ 'ਚ ਹੋ ਗਿਆ ਜੀ।
ਹਾਂ ਬਿਲਕੁਲ, ਉਹ ਆਪ ਦਿਖ ਹੀ ਰਿਹਾ ਜੀ, ਦਿਖ ਹੀ ਰਿਹਾ। ਹੌਸਲਾ ਤਾਂ ਦੇਖੋ ਅਮ ਹੱਲਾਸ਼ੇਰੀ ਤਾਂ ਮਿਲ ਹੀ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਜੀ ਜੀ
ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਜੀ, ਹਜੇ ਦੋ ਦੋ ਰਾਊਂਡ ਹੀ ਹੋਏ ਆ।
ਜਸ਼ਨ ਮਨਾਉਣ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ? ਕਿਉਂਕਿ ਹੂੰ
ਇਹ ਕੁਝ ਨਹੀਂ ਪਤਾ ਜੀ, ਹਜੇ ਕੁਝ ਨਹੀਂ ਪਤਾ। ਹਜੇ ਪਹਿਲਾਂ ਦਸ ਬਾਰਾਂ ਹਜ਼ਾਰ ਲੀਡ ਆ ਲੈਣ ਦੋ ਜੀ, ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ, ਫਿਰ ਆਪੇ ਬਣ ਜੂਗਾ ਜੀ ਮਾਹੌਲ।
ਜੀ
ਇੱਥੇ ਕਿਹਨੇ ਪੁੱਛਣਾ ਜੀ, ਆਪੋ ਤਾਂ ਆਪ ਦੁਨੀਆ ਹੋ ਜਾਣੀ ਹੈ।
ਜੀ ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ, ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ ਹੋ ਤਾਂ ਕਿਸ ਤਰ੍ਹਾਂ ਦੀਆਂ ਭਾਵਨਾ?
ਹਾਂ, ਹਜੇ ਵੀ ਕਿਤੇ ਧੜਕੂ ਚੱਲ ਰਿਹਾ।
ਹੂੰ
ਜਿੰਨਾ ਚਿਰ ਦਸ ਹਜ਼ਾਰ ਲੀਡ ਕ੍ਰਾਸ ਨਹੀਂ ਨਾ ਕਰਦੀ, ਓਨਾ ਚਿਰ ਧੜਕੂ ਰਹੂਗਾ।
ਹੂੰ ਉਮੀਦ ਹੈ ਵੀ ਦਸ ਹਜ਼ਾਰ ਪਾਰ ਕਰਨਾ ਇਸ ਵਾਰ?
ਹਾਂਜੀ ਹਾਂਜੀ, ਬਹੁਤ ਵੱਡੀ ਉਮੀਦ ਹੈ, ਬਹੁਤ।
ਬਹੁਤ ਬਹੁਤ ਧੰਨਵਾਦ। ਤਾਂ ਡਿੰਪੀ ਢਿੱਲੋਂ ਲਗਾਤਾਰ
ਡਿੰਪੀ ਢਿੱਲੋਂ।
ਡਿੰਪੀ ਢਿੱਲੋਂ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਜੀ, ਲਗਾਤਾਰ ਸ਼ੁਰੂਆਤੀ ਰੁਝਾਨ ਦੇ ਵਿੱਚ ਅੱਗੇ ਜਾ ਰਹੇ ਹੋ ਤਾਂ ਲੋਕ ਲਗਾਤਾਰ ਵਧਾਈਆਂ ਦੇਣ ਲਈ ਇਕੱਠ ਵੱਡਾ ਹੋ ਰਿਹਾ ਜੀ?
ਹਾਂਜੀ, ਦੇਖੋ, ਹਰ ਬੰਦੇ ਨੂੰ ਚਾਅ ਤਾਂ ਬਹੁਤ ਜ਼ਿਆਦਾ ਹੈ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਸਾਰੇ ਨੇ ਮਿਹਨਤ ਕੀਤੀ ਹੈ। ਇਹ ਇਕੱਲਾ ਹਰਦੀਪ ਸਿੰਘ ਡਿੰਪੀ ਢਿੱਲੋਂ ਨਹੀਂ ਵੀ ਮੈਂ ਕੁਛ ਕਰਤਾ, ਕਿ ਮੈਂ ਮੇਰੇ ਕੋਲੇ ਕੋਈ ਇਹੋ ਜਿਹੀ ਜਾਦੂ ਦੀ ਛੜੀ ਸੀ ਜਿਹੜਾ ਮੈਂ ਘੁਮਾਤੀ।
ਹੂੰ
ਇਹਨਾਂ ਦੀ ਬਦੌਲਤ ਹੀ ਹੈ ਜੀ, ਜਿਹੜੇ ਲੋਕ ਪਿਆਰ ਦੇ ਰਹੇ ਆ, ਇੱਥੇ ਆਏ ਆ, ਪਿਆਰ ਕਰਦੇ ਆ, ਇਹਨਾਂ ਕਰਕੇ ਮੈਂ ਆ, ਮੇਰੇ ਕਰਕੇ ਇਹ ਨਹੀਂ। ਤੇ ਆਬਵੀਅਸਲੀ ਇਹ ਇਹਨਾਂ ਦੀ ਖੁਸ਼ੀ ਹੈ ਜੀ। ਮੈਂ ਤਾਂ ਇਹਨਾਂ ਦੀ ਖੁਸ਼ੀ ਦੇ ਵਿੱਚ ਇਕੱਲਾ ਸਾਂਝ ਪਾਉਣੀ ਹੈ, ਸ਼ਾਮਲ ਹੋਣਾ। ਪਰਮਾਤਮਾ ਸੋਹਣਾ ਟਾਈਮ ਲਿਆਵੇ, ਹੋਰ ਦੋ ਤਿੰਨ ਘੰਟੇ ਆ ਜੀ, ਸਾਰਾ ਕੁਝ ਕਲੀਅਰ ਹੋ ਜਾਊਗਾ। ਸੋ ਮੈਂ ਜੋ ਵੀ ਹਾਂ ਜੀ, ਇਹਨਾਂ ਕਰਕੇ।
ਅੱਜ ਸਵੇਰੇ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਮਾਤਾ ਜੀ ਕੋਲੇ ਬੈਠ ਕੇ ਵੀ ਤੁਸੀਂ ਪੋਸਟ ਸਾਂਝੀ ਕੀਤੀ ਆ, ਤਾਂ ਕੀ ਚੱਲ ਰਿਹਾ ਸੀ ਦਿਲ ਦੇ ਵਿੱਚ?
ਹਾਂਜੀ ਸਰ ਦੇਖੋ, ਇਲੈਕਸ਼ਨ ਆ ਜੀ, ਥੋੜਾ ਬਹੁਤਾ ਤਾਂ ਜਿੰਨਾ ਮਰਜ਼ੀ ਤੁਸੀਂ ਕੌਨਫੀਡੈਂਟ ਹੋ, ਥੋੜਾ ਬਹੁਤਾ ਤਾਂ ਦਿਲ ਦੇਖੋ ਧੜਕਦਾ ਹੀ ਆ, ਜੋ ਵੀ ਹੈ, ਕਿਉਂਕਿ ਤੁਹਾਡੀ ਇੱਕ ਤਰ੍ਹਾਂ ਦੀ ਕਿਸਮਤ ਉਹਨਾਂ ਮਸ਼ੀਨਾਂ 'ਚ ਬੰਦ ਪਈ ਹੈ, ਦਿਲ ਤਾਂ ਧੜਕਦਾ ਹੀ ਹੈ।
ਹੂੰ ਬਿਲਕੁਲ।
ਬਟ ਕੌਨਫੀਡੈਂਟ ਹਾਂ ਜੀ, ਬਹੁਤ ਜ਼ਿਆਦਾ ਉਮੀਦ ਆ ਵੀ ਗੱਲ ਹੀ ਕੋਈ।
ਹੌਸਲਾ ਵਧਾਉਣ ਲਈ ਸਾਰੇ ਆ ਗਏ, ਕਹਿੰਦੇ ਵੀ ਅੱਜ ਸਵੇਰ ਤੋਂ ਹੀ ਵੱਡਾ ਇਕੱਠ ਕੋਠੀ 'ਚ ਹੋ ਗਿਆ ਜੀ।
ਹਾਂ ਬਿਲਕੁਲ, ਉਹ ਆਪ ਦਿਖ ਹੀ ਰਿਹਾ ਜੀ, ਦਿਖ ਹੀ ਰਿਹਾ। ਹੌਸਲਾ ਤਾਂ ਦੇਖੋ ਅਮ ਹੱਲਾਸ਼ੇਰੀ ਤਾਂ ਮਿਲ ਹੀ ਰਹੀ ਹੈ, ਇਸ 'ਚ ਕੋਈ ਦੋ ਰਾਏ ਨਹੀਂ।
ਜੀ।
ਬਾਕੀ ਹਜੇ ਚੱਲ ਰਹੀ ਹੈ ਕਾਊਂਟਿੰਗ ਜੀ, ਹਜੇ ਦੋ ਦੋ ਰਾਉਂਡ ਹੀ ਹੋਏ ਆ।
ਜਸ਼ਨ ਮਨਾਉਣ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ? ਕਿਉਂਕਿ ਅ, ਹੂੰ,
ਇਹ ਕੁਝ ਨਹੀਂ ਪਤਾ ਜੀ, ਹਜੇ ਹਜੇ ਕੁਝ ਨਹੀਂ ਪਤਾ। ਹਜੇ ਪਹਿਲਾਂ ਦਸ ਬਾਰਾਂ ਹਜ਼ਾਰ ਲੀਡ ਆ ਲੈਣ ਦਿਓ ਜੀ, ਅੱਗੇ ਟੱਪ ਲੈਣ ਦੀ ਹੈ ਚੰਗੀ ਤਰ੍ਹਾਂ, ਫਿਰ ਆਪੇ ਬਣ ਜੂਗਾ ਜੀ ਮਾਹੌਲ।
ਜੀ
ਇੱਥੇ ਕਿਹਨੇ ਪੁੱਛਣਾ ਜੀ, ਆਪੋ ਤਾਂ ਆਪ ਦੁਨੀਆ ਹੋ ਜਾਣੀ ਆ।
ਜੀ, ਤਾਂ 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 ਦਿਲ ਦੇ ਵਿੱਚ ਹੁਣ ਕੀ ਚੱਲ ਰਿਹਾ, ਕਿਉਂਕਿ ਹੁਣ ਲੋਕਾਂ ਨਾਲ ਮਿਲ ਰਹੇ?
ਹਾਂ।